ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਮਕਸਦ ਨਾਲ ਫਗਵਾੜਾ ਵਿਖੇ ਸਿਵਲ ਪ੍ਰਸ਼ਾਸਨ ਵੱਲੋਂ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਕੈਮਿਸਟ ਐਸੋਸੀਏਸ਼ਨ ਫਗਵਾੜਾ ਨਾਲ ਅਹਿਮ ਮੀਟਿੰਗ ਕੀਤੀ ਗਈ, ਜਿਸ 'ਚ ਪ੍ਰਸ਼ਾਸਨ ਵੱਲੋਂ ਫਗਵਾੜੇ ਦੇ ਸਾਰੇ ਮੈਡੀਕਲ ਸਟੋਰ ਵਾਲਿਆਂ ਨੂੰ ਅਹਿਮ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਨ੍ਹਾਂ ਹਦਾਇਤਾਂ 'ਚ ਮੈਡੀਕਲ ਤੇ ਕੋਈ ਵੀ ਪਾਬੰਦੀਸ਼ੁਦਾ ਜਾਂ ਨਸ਼ੇ ਨਾਲ ਸੰਬੰਧਿਤ ਦਵਾਈ ਨਾ ਦੇਣ ਅਤੇ ਨਾਲ ਹੀ ਮੈਡੀਕਲ ਸਟੋਰਾਂ ਤੇ ਸੀਸੀਟੀਵੀ ਕੈਮਰੇ ਲਗਾਉਣ ਦੇ ਆਦੇਸ਼ ਦਿੱਤੇ ਗਏ ਹਨ। ਨਾਲ ਹੀ ਪ੍ਰਸ਼ਾਸਨ ਨੇ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਵੀ ਗਲਤ ਕੰਮ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜੀ ਹਾਂਜੀ, ਅੱਜ ਅਸੀਂ ਮੀਟਿੰਗ ਕੀਤੀ ਹੈ ਕੈਮਿਸਟ ਐਸੋਸੀਏਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਮਿਲ ਕੇ, ਤੇ ਹਦਾਇਤਾਂ ਇਹਨਾਂ ਨੂੰ ਡਰੱਗ ਐਂਡ ਕਾਸਮੈਟਿਕ ਐਕਟ ਦੀ ਜਿਹੜੀ ਰੂਲਸ ਨੇ, ਉਹਨਾਂ ਦੀ ਮਾਨਤਾ ਸੰਬੰਧੀ ਇਹਨਾਂ ਨੂੰ ਅੱਜ ਜਾਣਕਾਰੀ ਦਿੱਤੀ ਗਈ। ਦੂਸਰਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਸ ਸੰਬੰਧੀ ਵੀ ਡਿਸਕਸ਼ਨ ਕੀਤੀ ਗਈ, ਠੀਕ ਹੈ। ਤੇ ਉਸ ਤੋਂ ਇਲਾਵਾ ਇਹਨਾਂ ਨੂੰ ਇਹ ਹਦਾਇਤ ਦਿੱਤੀ ਗਈ ਕਿ ਆਪਣਾ ਸਾਰੇ ਜਿਹੜੇ ਆਪਣੇ ਦੁਕਾਨਾਂ ਦੇ ਉੱਪਰ ਕੈਮਰਾਜ਼ ਇੰਸਟਾਲ ਕਰਕੇ ਰੱਖਣ, ਠੀਕ ਹੈ, ਤਾਂ ਕਿ ਕੋਈ ਵੀ ਕੱਲ੍ਹ ਨੂੰ ਇਲੀਗਲ ਐਕਟੀਵਿਟੀ ਹੁੰਦੀ ਹੈ ਤਾਂ ਉਹਨੂੰ ਟਰੇਸ ਆਊਟ ਕੀਤਾ ਜਾ ਸਕੇ।
ਪਿੰਡਾਂ ਵਿੱਚ ਜਿਹੜੀ ਸਰਿੰਜਾਂ ਹੈਗੀਆਂ ਆਮ ਮਿਲ ਰਹੀਆਂ, ਉਹ ਕਿਸ ਤਰ੍ਹਾਂ ਤੁਸੀਂ ਚੈੱਕ ਕਰਦੇ ਆ?
ਜੀ ਜੀ, ਮੈਡੀਕਲ ਸਟੋਰ ਦੇ ਉੱਪਰ ਤਾਂ ਸਰਿੰਜਾਂ ਨਹੀਂ ਮਿਲ ਰਹੀਆਂ, ਉਹਦੀ ਚੈਕਿੰਗ ਅਸੀਂ ਰੂਟੀਨ 'ਚ ਕਰਦੇ ਹਾਂ।
ਨਹੀਂ, ਆਮ ਹੀ ਮਿਲ ਜਾਂਦੀ ਹੈ। ਹਾਂਜੀ।
ਦੇਖੋ, ਉਸ ਸੰਬੰਧੀ ਇੱਕ ਮੈਟਰ ਇਹ ਵੀ ਸਾਹਮਣੇ ਆਇਆ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਆਰਐਮਪੀ ਬਿਨਾਂ ਡਿਗਰੀ, ਬਿਨਾਂ ਲਾਇਸੈਂਸ ਤੋਂ ਬੈਠੇ।
ਨਹੀਂ, ਆਮ ਲੋਕ ਨੂੰ ਵੀ ਮਿਲ ਜਾਂਦੀ ਹੈ ਜੀ ਸਿਰਿੰਜ, ਜਿਹੜਾ ਮਰਜ਼ੀ ਲੈਣ ਲੈਣ ਚੱਲ ਜਾਓ, ਉਹਦੇ ਨਾਲ ਨਸ਼ਾ ਹੁੰਦਾ ਫਿਰ।
ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ ਜੀ, ਕੈਮਿਸਟ ਸਟੋਰਸ ਤੋਂ ਤਾਂ ਨਹੀਂ ਵਿਕ ਰਹੀਆਂ।
ਹਾਂਜੀ।
ਜੇ ਕਿਤੇ ਵਿਕਦੀਆਂ ਨੇ, ਤੁਸੀਂ ਸਾਨੂੰ ਇਨਫੋਰਮ ਕਰੋ, ਅਸੀਂ ਚੈਕਿੰਗ ਵੀ ਉਹਦੀ ਲਗਾਤਾਰ ਕਰ ਰਹੇ ਹਾਂ। ਸਾਡੇ ਨੋਟਿਸ 'ਚ ਇੱਦਾਂ ਦੀ ਕੋਈ ਗੱਲ ਨਹੀਂ ਆਈ। ਜਿਹੜੇ ਕੋਈ ਆਰਐਮਪੀ ਬਿਨਾਂ ਡਿਗਰੀ ਤੋਂ ਜਾਂ ਬਿਨਾਂ ਲਾਇਸੈਂਸ ਤੋਂ ਬੈਠੇ ਨੇ, ਉਸ ਸੰਬੰਧੀ ਵੀ ਮੈਡਮ ਨੇ ਅੱਜ ਐਸਐਮਓ ਮੈਮ ਨੂੰ ਜਾਣਕਾਰੀ ਦਿੱਤੀ ਹੈ ਕਿ ਆਪਣੇ ਮੈਡੀਕਲ ਆਫੀਸਰਸ ਦੀ ਡਿਊਟੀ ਲਗਾ ਕੇ ਉਹਨਾਂ ਬਾਬਤ ਵੀ ਚੈਕਿੰਗ ਕਰਵਾਈ ਜਾ ਸਕੇ, ਠੀਕ ਹੈ, ਤਾਂ ਕਿ ਕੋਈ ਵੀ ਇਲੀਗਲ ਐਕਟੀਵਿਟੀ ਹੋ ਰਹੀ ਹੈ ਤਾਂ ਉਹਨੂੰ।
ਕੈਮਿਸਟ ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ ਹੈ, ਨਾਲ ਸਾਡੇ ਡਰੱਗ ਇੰਸਪੈਕਟਰ, ਪੁਲਿਸ ਦੇ ਟੀਮਸ, ਐਸਪੀ ਮੈਡਮ, ਡੀਐਸਪੀ ਸਾਹਿਬ ਤੇ ਐਸਐਮਓ ਦੇ ਰਿਪਰੈਜ਼ੈਂਟੇਟਿਵਸ ਵੀ ਹਾਜ਼ਰ ਸੀਗੇ। ਤੇ ਇਹਦੇ 'ਚ ਆਪਾਂ ਇਹਨਾਂ ਨੂੰ ਇਹੀ ਮੈਸੇਜ ਦਿੱਤਾ ਕਿ ਪਹਿਲੀ ਗੱਲ ਤਾਂ ਜਿਹੜੀ ਵੀ ਆਪਾਂ ਕੈਮਰਾ ਇਹਨਾਂ ਨੂੰ ਕੰਪਲਸਰੀ ਕੀਤੇ ਹੋਏ ਸ਼ਾਪ ਤੋਂ ਲਾਉਣ ਲਈ, ਉਹਦੀ ਰਿਕਾਰਡਿੰਗਸ ਜੇ ਅਵੇਲੇਬਲ ਕਰਾ ਸਕਦੇ ਆ, ਉਹ ਆਪਾਂ ਰਿਕਾਰਡਿੰਗਸ ਇਹਨਾਂ ਤੋਂ ਮੰਗੀ ਹੈ ਤੇ ਇਹਨਾਂ ਨੇ ਵੀ ਆਸ਼ਵਾਸਨ ਦਿੱਤਾ ਕਿ ਸਾਰੇ ਆਪਣੇ ਰਿਕਾਰਡਿੰਗ ਸਾਨੂੰ ਪ੍ਰੋਵਾਈਡ ਕਰਾ ਦਾਂਗੇ। ਦੂਜੀ ਚੀਜ਼ ਆਪਾਂ ਇਹੀ ਇਹਨਾਂ ਨੂੰ ਕਿਹਾ ਕਿ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਕੋਈ ਵੀ ਮੈਡੀਸਿਨਸ ਨਾ ਵਿਕੇ ਤੇ ਜਿਹੜੀ ਵਿਕਦੀ ਵੀ ਹੈ ਛੋਟੀ ਮੋਟੀ ਜਿਹੜੀ ਦਵਾਈਆਂ ਹੁੰਦੀ ਹੈ ਪੈਰਾਸੀਟਾਮੋਲ ਬੁਖਾਰ ਦੀ, ਤੇ ਉਹਦਾ ਵੀ ਪ੍ਰੋਪਰ ਰਿਕਾਰਡ ਰੱਖਣ, ਬਿਨਾਂ ਰਿਕਾਰਡ ਤੋਂ ਕੋਈ ਵੀ ਦਵਾਈ ਕਿਸੇ ਨੂੰ ਵੀ ਨਾ ਵੇਚਣ।
ਮੈਮ, ਇੱਕ ਪਰਚੀ ਦੀ ਗੱਲ ਕੀਤੀ ਹੈ ਵੀ ਮੈਡੀਸਨ 'ਤੇ ਪਰਚੀ ਲੈ ਕੇ ਜਾਂਦੇ ਆਮ ਡਾਕਟਰ ਤੋਂ ਇਲਾਵਾ ਜਾਂ ਮੋਬਾਈਲ 'ਤੇ, ਉਹਦੇ ਬਾਰੇ ਕੀ ਕਹਿੰਦੇ?
ਉਹਦੇ ਬਾਰੇ ਸਖਤ ਹਦਾਇਤਾਂ ਇਹ ਹੈ ਕਿ ਜਿਹੜੀ ਆਪਣੇ ਸ਼ਡਿਊਲ ਡਰੱਗਸ ਹੈਗੀ ਹੈ, ਉਹ ਬਿਨਾਂ ਪਰਚੀ ਤੋਂ ਆਪਾਂ ਨਹੀਂ ਦੇ ਸਕਦੇ, ਚਾਹੇ ਮੋਬਾਈਲ ਤੇ ਹੋਵੇ, ਕਿਸੇ ਪਾਸੇ, ਉਹਦੇ ਪ੍ਰੋਪਰ ਪਰਚੀ ਹੋਣੀ ਜ਼ਰੂਰੀ ਹੈ। ਜਿਹੜੀ ਆਮ ਦਵਾਈਆਂ ਹੈ, ਜਿਹੜੇ ਕੋਈ ਬੁਖਾਰ ਦੀ ਹੋ ਗਈ ਜਾਂ ਉਹਦੀ ਹੋ ਗਈ, ਉਹਦਾ ਪ੍ਰੋਪਰ ਰਜਿਸਟਰ ਮੇਨਟੇਨ ਕੀਤਾ ਜਾਣਾ।
ਉਧਰ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਹੋਰ ਆਗੂਆਂ ਨੇ ਪ੍ਰਸ਼ਾਸਨ ਨੂੰ ਭਰੋਸਾ ਦਿੱਤਾ ਹੈ ਕਿ ਉਨ੍ਹਾਂ ਵੱਲੋਂ ਕੋਈ ਵੀ ਗਲਤ ਕੰਮ ਨਹੀਂ ਕੀਤਾ ਜਾ ਰਿਹਾ ਅਤੇ ਨਾ ਹੀ ਕੀਤਾ ਜਾਵੇਗਾ। ਉਨ੍ਹਾਂ ਪ੍ਰਸ਼ਾਸਨ ਦਾ ਹਰ ਤਰ੍ਹਾਂ ਨਾਲ ਸਹਿਯੋਗ ਦੇਣ ਦੀ ਗੱਲ ਆਖੀ ਹੈ।
ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਡਰੱਗ ਇੰਸਪੈਕਟਰ ਵੀ ਆਏ ਨੇ ਔਰ ਕੈਮਿਸਟਾਂ ਨੇ ਉਹਨੂੰ ਆਸ਼ਵਾਸਨ ਦਵਾਇਆ ਕਿ ਫਗਵਾੜੇ 'ਚ ਕੋਈ ਬੰਦਾ ਵੀ ਗਲਤ ਕੰਮ ਨਹੀਂ ਕਰਦਾ। ਜਿਹੜਾ ਕੰਮ ਗਲਤ ਕਰਦਾ ਹੋਊਗਾ, ਅਸੀਂ ਉਹਨੂੰ ਰੋਕਾਂਗੇ ਤੇ ਉਹਨਾਂ ਤੇ ਅਸੀਂ ਨਕੇਲ ਪਾਵਾਂਗੇ। ਜਿਹੜਾ ਸਰਕਾਰ ਨੇ ਨਸ਼ਾ ਵਿਰੁੱਧ ਤੇ ਸ਼ੁਰੂ ਕੰਮ ਕੀਤਾ। ਅਸੀਂ ਕੈਮਿਸਟ ਦੇ ਨਾਲ ਆ। ਜਿਹੜੀ ਰਿਕਾਰਡਿੰਗ ਰਿਕਾਰਡਿੰਗ ਵਗੈਰਾ ਉਹ ਸਾਰੇ ਦੁਕਾਨਾਂ ਤੇ ਹੋ ਰਹੀ ਆ। ਜੇ ਕਿਸੇ ਨੂੰ ਕੋਈ ਕਿਸੇ ਪ੍ਰਸ਼ਾਸਨ ਨੂੰ ਸਾਡੀ ਰਿਕਾਰਡਿੰਗ ਚਾਹੀਦੀ ਹੋਊ, ਆਪਾਂ ਦਿਖਾ ਵੀ ਸਕਦੇ ਹਾਂ। ਇਸ ਕਰਕੇ ਕੈਮਿਸਟ ਨੇ ਸਹਿਯੋਗ ਦਿੱਤਾ ਕਿ ਅੱਜ ਕੋਈ ਵੀ ਸਾਡਾ ਫਗਵਾੜੇ ਦਾ ਕੈਮਿਸਟ ਆ ਗਲਤ ਕੰਮ ਨਹੀਂ ਕਰਦਾ ਹੈਗਾ।
ਆਪਣੀ ਜਿਹੜੀ ਤੁਹਾਡੇ ਪ੍ਰਧਾਨ ਜੀ ਖੜੇ ਆ, ਤੁਹਾਡੀ ਪੂਰੀ ਟੀਮ ਖੜੀ ਆ, ਇਹ ਟੀਮ ਵੱਲੋਂ ਕਦੀ ਤੁਸੀਂ ਆਪਣੇ ਡਰੱਗ ਇੰਸਪੈਕਟਰ ਨੂੰ ਦੱਸਿਆ ਵੀ ਉਹਨਾਂ ਨੂੰ?
ਸਰ, ਡੈਫੀਨਿਟ ਇੰਸਪੈਕਟਰ ਨੂੰ ਦੱਸਿਆ, ਸੀਐਮਓ ਸਰ ਨੂੰ ਦੱਸਿਆ, ਸਾਰਿਆਂ ਨੂੰ ਦੱਸਿਆ ਸਰ।
ਅੱਜ ਵੀ ਦੱਸਿਆ, ਅੱਜ ਵੀ ਦੱਸਿਆ, ਅੱਜ ਵੀ ਦੱਸਿਆ ਜੀ, ਅੱਜ ਵੀ ਦੱਸਿਆ।
ਸਰ, ਹੁਣ ਵੀ ਦੱਸਿਆ, ਜਿਹੜਾ ਮੇਨ ਸਾਨੂੰ ਦਿੱਕਤ ਫਗਵਾੜੇ ਦੇ ਵਿੱਚ ਆ ਰਹੀ ਹੈਗੀ, ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਹੀ ਆ ਰਹੀ ਸਰ।
ਇਹ ਦੋ ਇਹ ਇਹ ਮੈਂ ਦੱਸਾਂ ਕਿ ਜਿਹੜੀਆਂ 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 ਸਰੂ ਜਿਹੜੀਆਂ ਸਰੰਜਾਂ ਨਾ ਜੀ, ਉਹ ਬਾਹਰੋਂ ਬਾਹਰੋਂ ਆ ਕੇ ਬਾਹਰੋਂ ਬਾਹਰ ਵਿਕ ਜਾਂਦੀਆਂ,
ਮਿਸਯੂਜ਼ ਹੁੰਦਾ, ਰੀਯੂਜ਼ ਸਿਰਿੰਜ ਰੀਯੂਜ਼ ਹੋ ਰਹੀ ਹੈ ਉਹੀ।
ਬਾਹਰੋਂ ਬਾਹਰ ਵਿਕ ਰਹੀਆਂ, ਬਾਹਰੋਂ ਬਾਹਰ ਕੈਮਿਸਟ ਵੇਚਦੇ।
ਕੈਮਿਸਟ ਜਾਂਦੀਆਂ ਨਹੀਂ ਗੇ। ਜਿਹੜੇ ਕੋਈ ਹੋਰ ਦੁਕਾਨਦਾਰ ਆ, ਜਿਹੜੇ ਨਹੀਂ ਕੰਮ ਕਰਦੇ, ਕੈਮਿਸਟ ਨਹੀਂ ਹੈਗੇ, ਉਹ ਬਾਹਰੋਂ ਬਾਹਰੋਂ ਮਾਲ ਖਰੀਦ ਕੇ ਬਾਹਰੋਂ ਬਾਹਰ ਦੇਈ ਜਾਂਦੇ ਜੀ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।